ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਆ ਤੇ ਅੱਜ ਤੁਹਾਨੂੰ ਟੋਟਲ 5 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਕੋਈ ਸੱਜਰ ਸੂਈ ਆ, ਕੋਈ ਗੱਭਣ ਤਿਆਰ ਆ, ਕੋਈ ਤੋਕੜ ਗੱਭਣ ਆ ਤੇ ਕੋਈ ਬੱਚੇ ਤੋਂ ਬਿਨਾਂ ਆ। ਤੇ ਵੀਡੀਓ ਪੂਰੀ ਵੇਖਿਓ ਤੇ ਰੇਟ ਜਿਹੜੇ ਨਾਰਮਲ ਹੀ ਹੁੰਦੇ ਆ ਵੀਰ ਜੀ ਉਹਨਾਂ ਦੇ। ਤੇ ਗੱਲਬਾਤ ਹੁਣ ਕਰਦੇ ਆ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਕਿਆ ਕਿਰਪਾ ਗੁਰੂ ਰਾਮਦਾਸ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹੋਰ ਤਿਆਰੀ ਹਰਪ੍ਰੀਤ ਜੀ ਕਰਤੀ, ਭੈਣ ਭਰਾ ਪਿਆਰ ਬੜਾ ਦੇਣ ਡੇ ਚੈਨਲ ਨੂੰ ਵੀ, ਵੀਡੀਓ ਨੂੰ ਵੀ।
ਕਰਤੀ ਜੇ ਫਿਰ ਤਿਆਰੀ? ਠੀਕ ਹੈ।
ਮਾਲ ਆਉਂਦਾ ਜਾਂਦਾ, ਆਉਂਦਾ ਜਾਂਦਾ। ਅੱਜ ਵੀ ਪੰਜ ਜੇ, ਇੱਕ ਤਾਜੀ ਸੂਈ ਜੇ, ਇੱਕ ਆ 20 ਕਿਲੋ ਵਾਲੀ ਵੱਛੀ ਤਿਆਰ ਜੇ, ਇੱਕ 7 ਮਹੀਨੇ ਦੀ ਪਹਿਲਣ ਵੱਛੀ ਜੇ।
ਅੱਛਾ।
ਇੱਕ ਤਿੱਲੜਿਆ ਗਾਂ ਦੁੱਧ 7-8 ਕਿਲੋ।
ਠੀਕ ਹੈ।
ਇੱਕ ਆ ਵੱਛੀ ਆ, ਦੂਸਰਾ ਸੂਆ ਗੱਭਣ, 35-40 ਦਿਨਾਂ ਦੀ ਤੋਕੜ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
8569 ਤੇ 14511।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਹੈ ਜਿਹੜੀ, ਇਹਦੇ ਤੋਂ ਹੀ ਆਪਾਂ ਕਰ ਲਈਏ। ਥਣ ਇਹਦੇ ਦੇਖ ਸਕਦੇ।
ਬਰੀਡ ਬੜੀ ਆ, ਵੇਖਣ ਨੂੰ ਥਣ ਛੋਟਾ ਜਿਹਾ ਉਹਦਾ, ਥਣ ਬੜਾ ਵੱਛੀ ਕੱਢਦੀ, ਪੈਪਾਂ ਪੂਪਾਂ ਬੜੀਆਂ, ਬਰੀਡ ਬਾਹਲੀ ਜ਼ਿਆਦੀ ਵੱਛੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਹੁਣ ਭਾਜੀ ਇਹਦੇ ਕੋਲ ਦੁੱਧ ਆ 9 8, 9 8, 45 40 ਦਿਨਾਂ ਦੀ ਵੱਛੀ ਬਣੀ ਜੇ।
ਅੱਛਾ, ਉਹ ਤੇ ਚੈੱਕ ਪਾਸ ਨਹੀਂ ਹੈ ਨਾ?
ਭੁੱਖੇ ਘਰੋਂ ਵੱਛੀ ਆਈ, ਪਰ ਬਾਕੀ ਬਰੀਡ ਬੜੀ ਵੱਛੀ ਦੀ।
ਦੁੱਧ ਹੈਗਾ ਜੀ ਪੱਕਾ ਇੰਨਾ ਇਹਦੇ ਕੋਲ?
ਮੈਂ ਕਿਹਾ ਭਾਜੀ ਇਹ ਵੱਛੀਆਂ ਚੱਡੀ ਨਹੀਂ ਕਰਦੀਆਂ, ਤੁਸੀਂ ਤੇ ਚਲੋ ਇਹੋ ਕੰਮ ਸਾਰੀ ਦਿਹਾੜੀ ਵੀਡੀਓ ਬਣਾਉਂਦੇ ਜੇ।
ਅੱਛਾ।
ਤੁਹਾਨੂੰ ਤੇ ਪਤਾ ਇਸ ਚੀਜ਼ ਬਾਰੇ ਬਰੀਡ ਦਾ।
ਵੀ ਚਲੋ ਕਈ ਵਾਰੀ ਨਿੱਗਰ ਹੁੰਦੀਆਂ ਵਾ।
ਇਹ ਵੱਛੀਆਂ ਨਿੱਗਰ ਹੀ ਰਹਿੰਦੀਆਂ ਨੇ।
ਤੋਰੋ ਹਾਂ ਫਿਰ। ਬਾਕੀ ਦੁੱਧ ਦੀ ਤੁਸੀਂ ਚਵਾਈ ਆਪ ਕਰਕੇ ਖੜਨੀ ਆ। ਹਰ ਕਿਸੇ ਵੀਡੀਓ 'ਚ ਬੇਨਤੀ ਸਾਡੀ ਇਹੀ ਹੁੰਦੀ ਆ, ਪੈਸੇ ਤੁਸੀਂ ਖਰਚਣੇ ਆ, ਸਾਰੀਆਂ ਚੀਜ਼ਾਂ ਆਪ ਵੇਖ ਚਾਖ ਕੇ ਖੜਿਆ ਕਰੋ, ਆਪਣੀ ਸਮਝ ਨਾਲ ਤੇ ਆਪਣੀ ਗਰੰਟੀ ਤੇ।
ਬਰੀਡ ਵੱਲੋਂ ਨਹੀਂ ਹਰਪ੍ਰੀਤ ਜੀ ਕੋਈ ਦਾ ਸ਼ੱਕ।
ਬਾਕੀ ਕੱਦ ਕਾਠ ਦੀ ਉਤਰਾ ਚੰਗੀ ਆ ਤੇ ਹਵਾਨਾ ਥੋੜਾ ਨਿੱਗਰ ਹੀ ਰੱਖਦੀ ਆ। ਛੇੜਿਓ ਵੀਰ ਜੀ ਹਵਾਨਾ ਕਰੀ ਚੰਗੀ ਤਰ੍ਹਾਂ ਦਿਖਾ ਦਈਏ ਇਹਦਾ। ਸੂਆ ਕਿੰਨਵਾਂ ਜੀ ਇਹਦਾ?
ਦੂਸਰਾ ਸੂਆ ਭਾਈ ਗੱਭਣ ਜੀ, ਪਹਿਲਾ ਸੂਆ ਸੂਈ ਆ। ਇੱਕ ਥਣ ਥੁਣ ਵੇਖੋ ਵੱਛੀ ਦਾ ਪੂਰਾ ਆ।
ਠੀਕ ਹੈ।
ਬੜੀ ਹੈ।
ਤੇ ਇਹਦਾ ਮੁੱਲ ਫਿਰ?
20 ਚੋਂ ਮਾਣ ਤਾਣ ਭਾਈ।
ਅੱਛਾ, 20,000 ਚ ਮਾਣ ਤਾਣ।
ਦੇ ਦੇਣੀ ਹੈਗੇ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਹੁਣ ਇੱਕ ਆ ਗੱਭਣ ਆ ਗਈ ਆ।
ਇਹ ਭਾਈ ਵੱਛੀ ਐ ਠੰਡੀ ਧੀਰੀ ਆ।
ਠੀਕ ਆ।
ਹਾਂਜੀ, ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਭਾਈ 18-19 ਕਿਲੋ ਦੁੱਧ ਦਿੰਦੀ, ਲਾਗੋਂ ਲਈ ਵੱਛੀ ਸ਼ੈੱਡ ਚੋਂ।
ਠੀਕ ਆ।
ਹਾਂਜੀ, ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਬਾਕੀ ਅਜੇ ਸਵੇਰੋ ਸਵੇਰ ਦਾ ਟਾਈਮ ਆ, ਅਜੇ ਰੱਜੀਆਂ ਨਹੀਂ ਆ ਪੂਰੀਆਂ।
ਮਾਲ ਭੁੱਖਾ ਨਾ ਇਹ।
ਅਜੇ ਹੁਣੇ ਅਜੇ ਵੀਰ ਜੀ ਹੁਣਾਂ ਨੇ ਨਵਾ ਨਮੂ ਕੇ ਬੰਨੀਆਂ ਹੀ ਆ ਜਿਹੜੀਆਂ, ਅਜੇ ਪੱਠੇ ਪੁੱਠੇ ਪਾਏ ਆ, ਅਜੇ ਦਈਆਂ ਵਾ ਖਾਣ।
ਇਹ ਅੱਜ ਕੱਲ੍ਹ ਲਾਉਣ ਲੱਗਿਆ ਨਾ ਮਾੜਾ ਜਿਹਾ, ਲਾਉਣ ਰੋੜਾ ਜਿਹਾ ਵੱਜ ਗਿਆ, ਮਾੜਾ ਪੈਰ ਦਬਾਉਂਦੀ ਵੱਛੀ।
ਠੀਕ ਹੈ ਜੀ। ਬਾਕੀ ਕਈ ਵਾਰੀ ਲਾਹੁਣ ਚੜਾਉਣ ਲੱਗਿਆਂ ਹੋ ਜਾਂਦੀਆਂ।
ਹਾਂਜੀ।
ਤੇ ਬਾਕੀ ਇਹਦੇ ਸਿੰਗ ਜਿਹੜੇ ਨਿੱਕੇ ਨਿੱਕੇ ਆ, ਆਹ ਦੇਖ ਸਕਦੇ ਆ।
ਫੇਸ ਕੁਆਲਿਟੀ ਬੜੀ
ਕਿਸੇ ਨੇ ਵੱਢੇ ਆ ਸਿੰਗ ਤੇ ਸੈੱਟ ਆ ਸਾਰੇ ਜਿਹੜੇ ਬਿਲਕੁਲ ਪੁਰਾਣੇ ਹੀ ਕਿਸੇ ਨੇ ਵੱਢੇ। ਇੱਕ ਮਿੰਟ ਰੁਕ ਕੇ ਵੀਰ ਜੀ, ਥਣ ਦਿਖਾ ਦਈਏ ਇਹਦਾ।
ਬਸ।
ਚਲੋ ਲੈ ਜਾਓ, ਕੋਈ ਨਹੀਂ।
ਥਣ ਭਾਈ ਜਿੱਥੇ ਮਰਜ਼ੀ ਖਿਲਾਰ ਲਓ ਵੱਛੀ।
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ
ਆਹ ਜਿੱਦਾਂ ਮਰਜ਼ੀ ਆ।
ਇਹਦਾ ਕਿੰਨਾ ਫਿਰ ਮੁੱਲ ਰੱਖ ਦਈਏ ਆਪਾਂ?
ਕਰਦਾ ਵੀ 30,000 ਚ ਮਾਣ ਤਾਣ।
ਕਿੰਨੇ ਚ?
30 ਚ।
ਅੱਛਾ, 30,000 ਚ ਮਾਣ ਤਾਣ ਕਰ ਦੋਗੇ?
ਹਾਂਜੀ, ਹਾਂਜੀ।
ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਬਾਕੀ ਫੋਨ ਲਾਵੇ ਵੀਰ ਭਰਾ। ਅੱਛਾ। ਦੇ ਦਾਂਗੇ ਵੱਛੀ।
ਠੀਕ ਹੈ।
30,000 ਚ 2000 ਛੱਡ ਦਾਂਗੇ।
ਅੱਛਾ, 28,000 ਦੀ।
ਪਰ ਦਿੰਦਾ ਨਹੀਂ ਜੀ ਕੋਈ ਏਦਾਂ ਦੀ ਵੱਛੀ।
ਠੀਕ ਹੈ ਜੀ।
ਥਣ ਲੇਵਾ ਵੇਖ ਲਓ ਵੱਛੀ ਦਾ।
ਅਜੇ ਗੱਭਣ ਹੈ, ਅਜੇ ਦਿਨ ਦੋ ਚਾਰ ਅਜੇ ਲੈ ਜਾਣੇ ਆ ਹੋਰ।
ਲੈ ਜਾਣੇ, ਲੈ ਜਾਣੇ ਭਾਜੀ।
ਤੇ ਹੁਣ ਇੱਕ ਆਹ ਸੱਜਰ ਸੂਈ ਜੇ?
ਇਹ ਸੱਜਰ ਸੂਈ ਹੈ ਹਰਪ੍ਰੀਤ ਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਹਰਪ੍ਰੀਤ ਜੀ 4-5 ਦਿਨ ਹੋ ਗਏ ਸੂਈ।
ਇਹਦਾ ਬੱਚਾ ਆ ਜੇ, ਵੱਛਾ?
ਇਹਦਾ ਬੱਚਾ ਆ ਜੇ।
ਨਾੜੂ ਜਿਹੜਾ ਨਾਲ ਹੀ ਆ ਬੱਚੇ ਦਾ।
ਹਾਂਜੀ, ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
10 ਕੁ ਲੀਟਰ ਜੇ ਜੀ।
ਹੈਗਾ 10 ਲੀਟਰ ਪੱਕਾ?
ਦੋ ਡੰਗ ਚੋ ਲੇ, ਤਿੰਨ ਡੰਗ ਚੋ ਲੇ ਮੇਰਾ ਵੀਰ।
ਆ ਜਾਓ, ਲੈ ਆਓ ਜੀ। ਲੈ ਜਾਓ ਘੁਮਾ ਕੇ।
ਠੰਡੀ ਬੜੀ ਹੈ ਜੀ। ਠੰਡੀ ਵਾਲਾ ਰੌਲਾ ਬੰਨਾ ਹੀ ਨਹੀਂ ਕੋਈ, ਵੱਛੀ ਦਾ ਥਣ ਲੇਵਾ ਬੜਾ ਲੱਗਾ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
ਦੋ ਛੱਡ ਦਾਂਗੇ ਹਰਪ੍ਰੀਤ ਜੀ 30 ਚ।
ਅੱਛਾ, ਇਹ ਵੀ 30 ਚੋਂ ਦੋ ਛੱਡ ਦੇਣਾ ਇਹਦਾ ਵੀ।
ਹਾਂਜੀ, ਹਾਂਜੀ।
ਠੀਕ ਹੈ ਜੀ।
ਆਪਾਂ ਆਪਣੇ ਰੇਟ ਬਹੁਤੇ ਨਾਰਮਲ ਹੁੰਦੇ ਆ।
ਠੀਕ ਆ।
ਅੱਧੇ ਘੰਟੇ ਘੰਟੇ 'ਚ ਮਾਲ ਵਿਕ ਜਾਂਦਾ ਜੀ।
ਠੀਕ ਆ।
ਭਾਈ 7 ਮਹੀਨੇ ਦੀ ਗੱਭਣ ਜੇ।
ਅੱਛਾ।
ਸਾਡੇ ਘਰੋਂ ਵੀਰ ਭਰਾ ਕੋਈ ਚੈੱਕ ਕਰਾ ਕੇ ਲੈ ਜੇ। ਅੱਛਾ। ਹਾਂਜੀ, ਭਾਵੇਂ ਆਪਣੇ ਘਰੇ ਜਾ ਕਰਾ ਲੇ, ਭਾਵੇਂ ਸਾਡੇ ਘਰੇ ਜਾ ਕਰਾ ਲੇ, ਚੈੱਕ ਕਰਾ ਲੇ।
ਠੀਕ ਹੈ। ਕਿੰਨੇ ਦਿਨਾਂ ਦੇ ਵਿੱਚ ਵਿੱਚ ਕੋਈ ਚੈੱਕ ਕਰਾ ਕੇ ਦੱਸ ਦੇ?
ਭਾਵੇਂ ਉਸ ਡਾਕਟਰ ਸੱਦਿਆ ਹੋਵੇ, ਗੱਡੀ ਤੋਂ ਲਾਹ ਕੇ ਚੈੱਕ ਕਰਾ ਲੇ।
ਠੀਕ ਹੈ।
ਭਾਵੇਂ ਇੱਕ ਦੋ ਦਿਨ ਠਹਿਰ ਕੇ ਕਰਾ ਲੇ।
ਇੱਕ ਦੋ ਦਿਨਾਂ ਦੇ ਵਿੱਚ ਵਿੱਚ ਦੱਸ ਦੇਣਾ ਜੋ ਵੀ ਤੋਰ ਦੋ ਫਿਰ।
ਭਾਵੇਂ ਸਾਡੇ ਕਿੱਲੇ ਤੇ ਕਰਾ ਲਓ।
ਬਾਕੀ ਕੋਈ ਭਾਵੇਂ ਇੱਥੋਂ ਚੈੱਕ ਕਰਾ ਲੇ, ਭਾਵੇਂ ਕੋਈ ਜਾਂਦਿਆਂ ਚੈੱਕ ਕਰਾ ਲੇ, ਗੱਡੀ 'ਚ ਲੱਥਦਿਆਂ ਸਾਰ ਹੀ।
ਫੇਸ ਕੁਆਲਿਟੀ ਬੜੀ ਹੈ ਬੀਬੀ ਵੱਛੀ ਦੀ।
ਲੈ ਜਾਓ।
ਦੁੱਧੋਂ ਛੱਡੀ ਵੀਰ ਜੀ ਫਿਰ?
ਹਾਂਜੀ, ਹਾਂਜੀ ਭਾਜੀ। ਠੰਡੀ ਧੀਰੀ ਬੜੀ ਜੀ।
ਇੱਕ ਮਿੰਟ ਰੋਕਾਂ, ਥਣ ਦਿਖਾ ਦਈਏ ਇਹਦੇ।
ਥਣ ਥੁਣ ਬੜਾ ਲੱਗਾ।
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਲੈ ਜਾਓ ਜੀ। ਉਤਰੇ ਕਿੰਨਾ ਕੁ ਦੁੱਧ ਕੱਢੀ ਜਾਊਗੀ?
11-12 ਲੀਟਰ ਭਾਈ ਦੁੱਧ ਦਊਗੀ।
11-12 ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਦੇਈ ਜਾਊਗੀ। ਤੇ ਇਹਦਾ ਫਿਰ ਮੁੱਲ?
ਭਾਈ 2 ਮਹੀਨੇ ਕੋ ਸਾਂਭ ਲੇ, ਵੱਛੀ 35 ਦੀ ਆ।
ਹਾਂਜੀ।
12,000 ਰੁਪਇਆ ਮੁੱਲ ਆ।
ਅੱਛਾ।
1000 ਛੋੜ ਹੈ, 11 ਦੀ।
11,000 ਦੀ ਦੇ ਦੇਣੀ ਆ।
ਹਾਂਜੀ, ਹਾਂਜੀ।
ਠੀਕ ਹੈ ਜੀ।
ਇਹਦੇ ਕੋਲ ਭਾਈ ਦੁੱਧ 7 ਹੋ ਜੇ, 8 ਹੋ ਜੇ।
ਇਹ ਬੱਚੇ ਤੋਂ ਬਿਨਾਂ ਹੀ ਹੈ ਨਾ?
ਵੱਛੀ ਇੱਕ ਥਣ ਦੀ ਤਿੱਲ ਹੋ ਗਈ ਆ।
ਠੀਕ ਹੈ ਜੀ।
ਵੱਛੀ।
ਬਾਕੀ ਇਹ ਆ ਵੀ ਇਹ ਵੀ ਕੋਈ ਜਾਂਦਿਆਂ ਚੈੱਕ ਕਰਾ ਲੇ, ਪ੍ਰੋਪਰ ਦਿਨਾਂ ਦਾ ਪਤਾ ਲੱਗ ਜਾਂਦਾ ਏ ਵੀ ਫਿਰ ਬੰਦਾ ਕੋਈ ਉਸ ਹਿਸਾਬ ਨਾਲ ਜਿਹੜੀ ਸਾਂਭ ਕਰ ਲੈਂਦਾ ਵਾ। ਚੈੱਕ ਜ਼ਰੂਰ ਕਰਾ ਲੇ ਕੋਈ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਭਾਈ 7-8 ਕਿਲੋ ਦੁੱਧ ਜੀ।
7-8 ਲੀਟਰ ਦੁੱਧ ਜਿਹੜਾ ਕਹਿੰਦੇ ਹੈਗਾ, 7 ਕਿਲੋ। ਤੇ ਤਿੱਲੜ ਆ ਜਿਹੜੀ ਹੈ। ਬਾਕੀ ਜਿਹੜੀਆਂ ਸੂਈਆਂ ਦੁੱਧ ਵਾਲੀਆਂ, ਉਹਨਾਂ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ ਆ। ਆ ਜਾਓ, ਲੈ ਆਓ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ 13,000 ਰੁਪਏ।
13,000 ਹੈ।
2000 ਛੱਡ ਦਿੰਦੇ, 11 ਦੀ।
ਅੱਛਾ, ਇਹ ਵੀ 11,000 ਦੀ।
ਹਾਂਜੀ, ਹਾਂਜੀ।
ਠੀਕ ਹੈ ਜੀ।
ਮਾਲ ਜਿਹੜਾ ਆਪਣਾ ਵੀ ਟਿਕਟਾਂ ਵਾਂਗੂ ਵਿਕਦਾ ਜੀ।
ਠੀਕ ਹੈ।
ਰੋਜ਼ ਨਿੱਕੇ ਨਿੱਕੇ ਰੇਟ ਆ, ਕੋਈ ਚ 1000 ਬਚਣ ਡਿਆ, ਕਿਸੇ ਚ 1500 ਬਚਣ ਡਿਆ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਹਨਾ ਆਪਣਾ ਵੇਖ ਚਾਖ ਕੇ।
ਵੇਖੋ, ਆਪਾਂ ਖਰਚੇ, ਆਪਾਂ ਤਸੱਲੀ ਕਰ ਲਈ ਆ।
ਹਾਂਜੀ।
ਕਿਸੇ ਨੇ ਗਾੜੀ ਖਰਚਣੀ, ਇੱਥੋਂ ਤਸੱਲੀ ਕਰਕੇ ਖੜੇ, ਕਿਉਂ ਠਈਏ ਤੇ ਗੱਡੀ ਲੱਗੀ, ਫੇਰ ਤਸੱਲੀ ਕੋਈ ਨਹੀਂ।
ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਇੱਥੇ ਹੀ ਆਪਣਾ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਖੜੋ, ਪੈਸੇ ਤੁਸੀਂ ਖਰਚਣੇ ਆ, ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ ਜੀ।